ਤੁਹਾਨੂੰ ਲੱਗਦਾ ਹੈ ਕਿ ਪੰਜਾਬ ਨੂੰ ਇੱਕ ਸਪੈਸ਼ਲ ਪੈਕੇਜ ਮਿਲਣਾ ਚਾਹੀਦਾ ਹੈ, ਘੱਟੋ ਘੱਟ ਉਸ ਬਾਰਡਰ ਏਰੀਆ ਦੇ ਲਈ, ਜਿਹੜਾ ਬਾਰਡਰ ਏਰੀਆ ਹਿੱਕ ਤਾਣ ਕੇ ਖੜਾ ਕਿ ਭਾਈ ਗੋਲੀ ਮਾਰਨੀ ਤਾਂ ਪਹਿਲਾਂ ਸਾਨੂੰ ਗੋਲੀ ਵੱਜੇਗੀ, ਉਸ ਤੋਂ ਬਾਅਦ ਤੁਸੀਂ ਜਾਇਓ ਦਿੱਲੀ ਵੱਲ, ਚੰਡੀਗੜ੍ਹ ਵੱਲ ਜਾਂ ਕਿਧਰੇ ਹੋਰ?
ਅੱਜ ਤੱਕ ਇੰਨੀ ਵਾਰ ਪੈਕੇਜ ਮੰਗਦੇ ਆਏ ਸਰਕਾਰਾਂ ਨੇ। ਹੁਣ ਮੈਂ ਇਸ ਗੱਲ ਨੂੰ ਕਵਾਂਗਾ, ਜੇ ਹੁਣ ਵੀ ਅੱਖਾਂ ਕੰਨ ਨਹੀਂ ਖੁੱਲੇ, ਫਿਰ ਕੋਈ ਫਾਇਦਾ ਨਹੀਂ ਪੈਕੇਜ ਮੰਗਣ ਦਾ। ਜੇ ਹੁਣ ਵੀ ਉਹਨਾਂ ਨੂੰ ਸਮਝ ਨਹੀਂ ਆਈ ਕੇਂਦਰ ਸਰਕਾਰ ਨੂੰ, ਸਭ ਤੋਂ ਪਹਿਲਾਂ ਡਿਫੈਂਸ ਦਾ ਮਹਿਕਮਾ ਹੈ, ਫਾਈਨੈਂਸ਼ੀਅਲ ਬੈਂਕਿੰਗ ਦਾ ਟ੍ਰੇਡ ਆ ਸਾਰੀ ਸੈਂਟਰਲ ਏਸ਼ੀਆ ਨਾਲ ਹੋ ਰਹੀ, ਇਕੱਲੇ ਪਾਕਿਸਤਾਨ ਨਾਲ ਨਹੀਂ ਹੋ ਰਹੀ ਟ੍ਰੇਡ। ਐਸੇ ਚੰਦਰੇ ਗਵਾਂਢ ਨੇ, ਐਸੇ ਤਾਲੇ ਜੜੇ ਨੇ, ਕਿੰਨੇ ਲੋਕ ਬੇਰੁਜ਼ਗਾਰ ਹੋ ਗਏ ਨੇ।
ਟ੍ਰੇਡ ਤੇ ਆਨਾ, ਟ੍ਰੇਡ ਤੋਂ ਪਹਿਲਾਂ ਇੱਕ ਗੱਲ ਦੱਸਿਓ ਜਿਹੜੀ ਸੋਸ਼ਲ ਮੀਡੀਆ ਤੇ ਵੀ ਬੜੀ ਵਾਰ ਵਾਇਰਲ ਹੁੰਦੀ ਹੈ, ਮੈਨੂੰ ਯਕੀਨ ਹੈ ਕਿ ਤੁਸੀਂ ਰਿਸਰਚ ਜ਼ਰੂਰ ਕੀਤੀ ਹੋਣੀ ਹੈ। ਉਹ ਕਹਿੰਦੇ ਕਿ ਫੌਜ ਦੇ ਵਿੱਚ ਪੰਜਾਬ ਦਾ ਜਾਂ ਸਿੱਖਾਂ ਦਾ ਕੋਟਾ ਘੱਟ ਕੀਤਾ ਗਿਆ। ਤੁਸੀਂ ਤਾਂ ਕਹਿ ਰਹੇ ਹੋ ਕਿ 12% ਜਿਹੜੇ ਨੇ ਉਹ ਸੈਨਿਕ ਪਰਿਵਾਰ ਜਿਹੜੇ ਇੱਥੇ ਰਹਿੰਦੇ ਨੇ, ਤਾਂ ਕੀ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਸੈਨਾ ਦੀ ਭਰਤੀ ਹੈ ਉਹਦੇ ਵਿੱਚ ਕੋਈ ਕੋਟਾ ਘਟਾਇਆ ਵਧਾਇਆ ਗਿਆ ਪੰਜਾਬ ਦਾ, ਜਾਂ ਐਜ਼ ਅ ਪਾਪੂਲੇਸ਼ਨ ਵੀ ਕੋਈ ਕੋਟਾ ਇਦਾਂ ਫਿਕਸ ਕੀਤਾ ਜਾਂਦਾ?
ਇਹ ਗੱਲ ਖੋਲਾਂਗੇ, ਬੜੀ ਦੂਰ ਤੱਕ ਚਲੀ ਜਾਏਗੀ। ਮੈਨੂੰ ਇਨ ਬਿਨ ਅੰਕੜਾ ਪਤਾ ਕਿੰਨਾ ਘਟਿਆ ਪਿਛਲੇ 20 ਸਾਲਾਂ 'ਚ, ਬਟ ਮੈਂ ਜਨਤਕ ਤੌਰ ਤੇ ਇਸ ਲਈ ਨਹੀਂ ਕਹਿਣਾ ਚਾਹੂੰਗਾ, ਇਹਦਾ ਕੁਝ ਹੋਰ ਮਤਲਬ ਕੱਢ ਲਿਆ ਜਾਏਗਾ। ਲੇਕਿਨ ਜਦੋਂ ਦੇਸ਼ ਆਜ਼ਾਦ ਹੋਇਆ, ਉਸ ਤੋਂ ਬਾਅਦ 61 'ਚ ਜੰਗ ਹੋਈ, 65 'ਚ ਜੰਗ ਹੋਈ, 71 'ਚ ਜੰਗ ਹੋਈ, ਕਿਸੇ ਵੇਲੇ 42% ਤੋਂ ਵੱਧ ਪੰਜਾਬ ਦਾ ਹਿੱਸਾ ਸੀਗਾ ਸੈਂਟਰਲ ਫੋਰਸਸ ਦੇ ਵਿੱਚ। ਇਸ ਵੇਲੇ ਵੀ 14 ਲੱਖ ਦੇ ਆਸ-ਪਾਸ ਸਾਰੀਆਂ ਫੋਰਸਸ ਮਿਲਾ ਕੇ ਜਿਹੜੀਆਂ ਨੇ, ਉਹਦੇ 'ਚੋਂ 1 ਲੱਖ ਪੰਜਾਬ ਦਾ ਜਿਹੜਾ ਨੌਜਵਾਨ ਜਾ ਰਿਹਾ। ਲੇਕਿਨ ਪਿਛਲੇ 5 ਸਾਲਾਂ ਦੇ ਵਿੱਚ ਜਦੋਂ ਦੀ ਅਗਨੀਵੀਰ ਯੋਜਨਾ ਆਈ ਹੈ, 3 ਸਾਲ ਤੇ ਤੁਸੀਂ ਭਰਤੀ ਨਹੀਂ ਕੀਤੀ, ਕਿੱਥੇ ਲਿਆਓਗੇ ਪਰਸੈਂਟੇਜ? ਹਰ ਸਾਲ 60,000 ਫੌਜੀ ਰਿਟਾਇਰ ਹੋ ਰਿਹਾ। ਉਹਦੇ ਵਿੱਚ ਉਮਰ ਦੇ ਨਾਲ, ਕੋਈ ਵਾਰ ਦੇ ਵਿੱਚ, ਪੀਸ ਟਾਈਮ ਦੇ ਵਿੱਚ, ਕੋਈ ਮੈਡੀਕਲ ਗਰਾਊਂਡ ਤੇ, ਸਾਰੇ ਕਿੰਨੀ ਕੁ ਉਹਦੀ ਰਿਪਲੇਸਮੈਂਟ ਹੋਈ ਹੈ? ਦੂਸਰੇ ਨੰਬਰ ਦੇ ਉੱਤੇ।
ਅੰਕੜਾ ਕਹਿੰਦਾ 1 ਲੱਖ ਫੌਜੀ ਘੱਟ ਹੈ ਸਾਡੀ ਫੌਜ ਦੇ ਵਿੱਚ ਹਲੇ ਵੀ।
ਮੈਂ ਤਾਂ ਹੀ ਕਿਹਾ ਵੀ ਜਨਤਕ, ਮੈਂ ਤੇ ਅਫਸਰਾਂ ਤੱਕ ਦਾ ਮੈਨੂੰ ਪਤਾ, ਮੈਨੂੰ ਇਹ ਵੀ ਪਤਾ ਵੀ ਕਿਹੜੇ ਮਹਿਕਮੇ ਦੇ ਵਿੱਚ, ਫੌਜ ਦੇ ਵਿੱਚ, ਏਅਰ ਫੋਰਸ ਦੇ ਵਿੱਚ, ਨੇਵੀ ਦੇ ਵਿੱਚ, ਕੋਸਟ ਗਾਰਡ ਦੇ ਵਿੱਚ, ਸੀਆਰਪੀ ਦੇ ਵਿੱਚ, ਸੀਏਪੀਐਫ ਨੇ ਜਿਹੜੀਆਂ, ਉਹਦੇ ਵਿੱਚੋਂ ਆਈਟੀਬੀਪੀ ਚ, ਸੀਆਰਪੀ ਚ, ਬੀਐਸਐਫ ਦੇ ਵਿੱਚ, ਅਸਮ ਰਾਈਫਲ ਦੇ ਵਿੱਚ ਤੇ ਅੱਗੇ ਆ ਗਿਆ ਐਨਐਸਜੀ ਦੇ ਵਿੱਚ, ਭਾਵੇਂ ਉਹ ਡੈਪੂਟੇਸ਼ਨਲ ਫੋਰਸ ਹੈ, ਕਿੰਨਾ ਘਾਟਾ ਹੈਗਾ। ਲੇਕਿਨ ਹੱਲੇ ਵੀ ਕੁਝ ਨਹੀਂ ਵਿਗੜਿਆ ਡੁੱਲੇ ਬੇਰਾਂ ਦਾ, ਹੁਣ ਵੀ ਸੁਧਾਰ ਹੋ ਜਾਣਾ ਚਾਹੀਦਾ, ਨੰਬਰ 1। ਨੰਬਰ 2, ਜਦੋਂ ਪਤਾ ਆਇਡੈਂਟੀਫਾਈਡ ਹੈ, ਤੁਸੀਂ ਇੰਡੀਆ ਗੇਟ ਤੇ ਜਾ ਕੇ ਦੇਖੋ ਕਿੰਨੇ ਵਰਲਡ ਵਾਰ 1 ਚ ਪੰਜਾਬੀ ਲੜ ਕੇ ਆਏ ਨੇ, ਕਿੰਨੇ ਵਰਲਡ ਵਾਰ 2 ਚ ਲੜੇ ਨੇ ਤੇ ਕਿੰਨੇ ਕਾਲੇ ਪਾਣੀ 'ਚ ਸਜ਼ਾ ਭੋਗ ਕੇ ਆਏ ਨੇ ਤੇ ਕਿੰਨੇ ਫਾਂਸੀ ਤੇ ਚੜ੍ਹੇ ਨੇ। ਜਦੋਂ ਇੱਕ ਖਿੱਤੇ ਦੀ ਤਸਵੀਰ ਹੀ ਇਹ ਹੈ, ਉਹਨੂੰ ਕਿਉਂ ਨਹੀਂ ਪ੍ਰੈਫਰੈਂਸ਼ੀਅਲ ਟ੍ਰੀਟਮੈਂਟ ਦਿੱਤਾ ਜਾ ਰਿਹਾ? ਹੁਣ ਆ ਗਿਆ, ਬੜੇ ਲੋਕ ਨੇ ਇਹਦੇ ਚੋਂ ਵੀ ਸਵਾਲ ਕੱਢ ਕੇ ਬਹਿ ਜਾਣਗੇ ਜੀ, ਹੁਣ ਤੇ ਸਾਈਬਰ ਵਾਰ ਹੈ ਜੀ, ਹੁਣ ਤੇ ਇਲੈਕਟ੍ਰੋਨਿਕ ਵਾਰ ਹੈ। ਉਹ ਕਬਜ਼ਾ ਤੇ ਫਿਜ਼ੀਕਲੀ ਜਾ ਕੇ ਲੈਣਾ ਜੇ।
ਜੇ ਫਿਜ਼ੀਕਲੀ ਤੁਹਾਡੀ ਇਨਫੈਂਟਰੀ ਨਹੀਂ ਮੂਵ ਕਰੂਗੀ, ਫੁੱਟ ਸੋਲਜਰ ਨਹੀਂ ਜਾਊਗਾ, ਤੁਹਾਡਾ ਕਬਜ਼ਾ ਤੁਹਾਨੂੰ ਉੱਤੇ ਥੋੜਾ ਉਹਨੇ ਗੂਗਲ ਮੈਪ ਤੇ ਮਾਰਕ ਕਰਕੇ ਦੇ ਦੇਣਾ। ਜੇ ਹੁਣ ਗੱਲ ਚੱਲੀ ਸੀ ਪੀਓਕੇ ਦੀ, ਜੇ ਹੁਣ 71 ਦੀ ਲੜਾਈ ਦੇ ਵਿੱਚ ਸਾਡੀਆਂ ਫੌਜਾਂ ਇਛੋਗਿਲ ਕਨਾਲ ਕ੍ਰਾਸ ਕਰ ਗਈਆਂ, ਜੋ ਰਿਕਾਰਡ ਦੇ ਵਿੱਚ ਆ ਰਿਹਾ, ਕਿੱਥੇ ਲਾਹੌਰ ਹੈ ਤੇ ਕਿੱਥੇ ਇਛੋਗਿਲ ਕਨਾਲ ਟੱਪ ਗਈਆਂ। ਅੰਤਰਰਾਸ਼ਟਰੀ ਪੱਧਰ ਦੇ ਉੱਤੇ ਭਾਰਤ ਨੇ ਇੱਕ ਫੈਸਲਾ ਕੀਤਾ ਕਿ ਅਸੀਂ ਬੜੇ ਵੱਡੇ ਇੱਕ ਡੈਮੋਕ੍ਰੈਟਿਕ ਕੰਟਰੀ ਆ, ਅਸੀਂ ਕਿਸੇ ਖੂਨ ਖਰਾਬੇ 'ਚ ਨਹੀਂ, ਬਟ ਸਾਡੀ ਅੱਜ ਤਾਕਤ ਦੇਖ ਲਓ, ਅਸੀਂ ਕਿੱਥੇ ਤੱਕ ਪਹੁੰਚ ਗਏ ਆ। ਕਿਉਂ? ਜਦੋਂ ਦੇਸ਼ ਆਜ਼ਾਦ ਹੋਇਆ, ਪੰਚਸ਼ੀਲ ਸ਼ੁਰੂਆਤ ਕਰਨ ਵਾਲਾ ਭਾਰਤ ਦੁਨੀਆ ਦੇ ਵਿੱਚ ਦੋ ਹਿੱਸਿਆਂ 'ਚ ਠੰਡੇ ਯੁੱਧ ਵੇਲੇ ਵਾਰਸਾ ਪੈਕਟ ਤੇ ਨਾਟੋ 'ਚ ਦੋ ਧੜਿਆਂ 'ਚ ਦੇਸ਼ ਵੰਡੇ ਸੀਗੇ। ਸਿਰਫ ਭਾਰਤ ਨੇ ਪਹਿਲਾ ਨਾਨ ਅਲਾਈਨਮੈਂਟ ਮੂਵਮੈਂਟ ਚਲਾਈ। 120 ਕੰਟਰੀ, 180 ਦੇ ਵਿੱਚੋਂ 120 ਕੰਟਰੀ ਆਪਣੇ ਨਾਲ ਖੜੇ ਕਰ ਲਏ ਵੀ ਅਸੀਂ ਕਿਸੇ ਧੜੇ 'ਚ ਨਹੀਂ ਜੇ ਹੈਗੇ। ਉਸ ਤੋਂ ਬਾਅਦ ਸਾਰਕ ਬਣਿਆ, South Asian Association for Regional Cooperation, ਵੀ ਅਸੀਂ 7-8 ਕੰਟਰੀਆਂ, ਸਰਾਣੇ ਦੀ ਬਾਂਹ ਹੈ ਭਾਰਤ ਦੀ, ਸਭ ਤੋਂ ਵੱਡਾ ਕੰਟਰੀ ਹੈ, ਸਾਰਿਆਂ ਨੂੰ ਸਣੇ ਚੰਦਰੇ ਗਵਾਂਢ ਦੇ ਅਸੀਂ ਉਹਨਾਂ ਨੂੰ ਮੋਸਟ ਪ੍ਰੈਫਰੈਂਸ਼ੀਅਲ ਟਰੀਟਮੈਂਟ ਦਿੱਤਾ, ਮੋਸਟ ਫੇਵਰਡ ਨੇਸ਼ਨ ਕਿਹਾ। ਪਾਕਿਸਤਾਨ, ਅਫਗਾਨਿਸਤਾਨ, ਨੇਪਾਲ, ਭੂਟਾਨ, ਬੰਗਲਾਦੇਸ਼, ਸ਼੍ਰੀਲੰਕਾ ਤੇ ਥੱਲੇ ਮਾਲਦੀਵ, ਸਾਰਿਆਂ ਦੇ ਨਾਲ ਸਾਡੇ ਬੜੇ ਵਧੀਆ ਸੰਬੰਧ ਸੀ। ਹੁਣ ਪਤਾ ਨਹੀਂ ਕੀ ਵਾਪਰਿਆ ਪਿਛਲੇ 10 ਸਾਲਾਂ ਦੇ ਵਿੱਚ, ਹਰ ਕੋਈ ਸਾਨੂੰ ਅੱਖਾਂ ਵਿਖਾਈ ਜਾ ਰਿਹਾ।